ਕਿਆ ਖਾਧੈ ਕਿਆ ਪੈਧੈ ਹੋਇ, ਜਾ ਮਨ ਨਾਹੀ ਸੱਚਾ ਸੋਇ। ਕਿਆ ਮੇਵਾ ਕਿਆ ਘਿਓ ਗੁੜ ਮੁੱਠਾ ਮਿੱਠਾ, ਕਿਆ ਮੈਦਾ ਕਿਆ ਮਾਸ। ਵੇਖੋ, ਸਾਰੇ ਪਦਾਰਥ ਕਹਿ ਦਿੱਤੇ। ਕਾਹਦਾ ਤੂੰ ਗੁੜ ਖਾ ਰਿਹਾ, ਮੇਵਾ ਖਾ ਰਿਹਾ, ਮੈਦੇ ਖਾ ਰਿਹਾ, ਮਾਸ ਖਾ ਰਿਹਾ? ਕਿਆ ਖਾਧੈ ਕਿਆ ਪੈਧੈ ਹੋਏ, ਜਾ ਮਨ ਨਾਹੀ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ। ਕਿਆ ਕੱਪੜ ਕਿਆ ਕੇ ਸੇਜ ਸੁਖਾਲੀ, ਕੀਜੈ ਭੋਗ ਬਿਲਾਸ। ਕਾਹਦੇ ਤੂੰ ਇੰਨੇ ਕੱਪੜੇ ਰੋਜ਼ ਖਰੀਦ ਖਰੀਦ ਕੇ ਪਾਨਾ ਪਿਆ? ਕਾਹਦੇ ਤੂੰ ਰੋਜ਼ ਨਵੇਂ ਤੋਂ ਨਵੇਂ ਆਪਣੇ ਬੈੱਡ ਦੀਆਂ ਚਾਦਰਾਂ ਬਦਲਣਾ ਪਿਆ, ਪਲੰਗ ਦੀਆਂ? ਵੇਖੋ, ਮੁੱਦਤ ਪਹਿਲਾਂ ਗੁਰਦੇਵ ਬਾਣੀ 'ਚ ਕਹਿ ਗਏ, ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੈ ਭੋਗ ਬਿਲਾਸ। ਕਿਆ ਲਸ਼ਕਰ ਕਿਆ ਨੇਬ ਖਵਾਸੀ। ਕਾਹਦੀਆਂ ਤੇਰੀਆਂ ਫੌਜਾਂ, ਕਾਹਦੇ ਤੇਰੇ ਸਿਰ ਤੇ ਚੌਰ ਕਰਨ ਵਾਲੇ, ਤੇਰੇ ਅੱਗੇ ਜਿਹੜੇ ਚੌਰ ਬਰਦਾਰ ਨੇ? ਕਿਆ ਲਸ਼ਕਰ ਕਿਆ ਨੇਬ ਖਵਾਸੀ, ਆਵੈ ਮਹਿਲੀ ਵਾਸ। ਬਹੁਤ ਕੋਈ ਤੂੰ ਇਕੱਠਾ ਕੀਤਾ, ਪਰ ਚੇਤੇ ਰੱਖੀ, ਨਾਨਕ ਸੱਚੇ ਨਾਮ ਬਿਨ ਸਭੋ ਟੋਲ ਵਿਨਾਸ਼। ਇੱਕ ਨਾਮ ਤੋਂ ਬਿਨਾ ਖਾਣਾ ਪਾਣਾ ਜੋ ਕੁਝ ਵੀ ਹੈ ਸਭ ਹੀ ਵਿਨਾਸ਼ ਹੋ ਜਾਣਾ, ਇਹਦਾ ਤੇਰੇ ਰੂਹਾਨੀਅਤ ਨਾਲ ਕੋਈ ਸੰਬੰਧ ਨਹੀਂ।